ਬੀਤੇ ਕੱਲ੍ਹ ਤੋਂ ਹਰ ਇੱਕ ਨਿਊਜ਼ ਚੈਨਲ ਤੇ ਸੋਸ਼ਲ ਮੀਡੀਆ ਪੇਜਾਂ ਤੇ ਇਹ ਖਬਰ ਬਹੁਤ ਵਾਇਰਲ ਹੋ ਰਹੀ ਹੈ ਕਿ ਇੱਕ ਕੁੜੀ ਨੇ ਦੋ ਸਕੇ ਭਰਾਵਾਂ ਨਾਲ ਵਿਆਹ ਕਰਵਾ ਲਿਆ। ਦੱਸਿਆ ਜਾ ਰਿਹਾ ਹੈ ਕਿ ਹਿਮਾਚਲ ਪ੍ਰਦੇਸ਼ ਦੇ ਸ਼ਿਲਾਈ ਪਿੰਡ ਦੇ ਦੋ ਸਕੇ ਭਰਾ ਪ੍ਰਦੀਪ ਨੇਗੀ ਤੇ ਕਪਿਲ ਨੇਗੀ ਨੇ ਨੇੜੇ ਦੇ ਪਿੰਡ ਕੁਨਹਤ ਦੀ ਸੁਨੀਤਾ ਚੌਹਾਨ ਨਾਲ ਵਿਆਹ ਕਰਵਾ ਕੇ ਹੱਟੀ ਭਾਈਚਾਰੇ ਦੀ ਪਰੰਪਰਾ ਨੂੰ ਅੱਗੇ ਤੋਰਿਆ ਹੈ। ਵੱਡਾ ਭਰਾ ਪ੍ਰਦੀਪ ਜਲ ਸ਼ਕਤੀ ਵਿਭਾਗ ਵਿੱਚ ਨੌਕਰੀ ਕਰਦਾ ਹੈ, ਜਦੋਂ ਕਿ ਛੋਟਾ ਭਰਾ ਕਪਿਲ ਵਿਦੇਸ਼ ਵਿੱਚ ਹੋਟਲ ਉਦਯੋਗ ਨਾਲ ਜੁੜਿਆ ਹੋਇਆ ਹੈ। ਵੱਡੇ ਭਰਾ ਪ੍ਰਦੀਪ ਨੇ ਦੱਸਿਆ ਕਿ ਇਹ ਸਾਡਾ ਸਾਂਝਾ ਫੈਸਲਾ ਹੈ, ਅਸੀਂ ਆਪਣੀ ਰੀਤ ਪੂਰੀ ਤਰ੍ਹਾਂ ਨਿਭਾਈ ਕਿਉਂਕਿ ਅਸੀਂ ਆਪਣੇ ਰੂੜੀਆ ਸਮਾਜ ਤੇ ਪੂਰਾ ਮਾਣ ਕਰਦੇ ਹਾਂ। ਇਸ ਦੇ ਨਾਲ ਹੀ ਦੋਵਾਂ ਭਰਾਵਾਂ ਨਾਲ ਵਿਆਹ ਕਰਵਾਉਣ ਵਾਲੀ ਸੁਨੀਤਾ ਨੇ ਦੱਸਿਆ ਕਿ ਇਹ ਮੇਰਾ ਆਪਣਾ ਫੈਸਲਾ ਸੀ, ਮੇਰੇ ਉੱਪਰ ਕਿਸੇ ਕਿਸਮ ਦਾ ਕੋਈ ਦਬਾਅ ਨਹੀਂ ਸੀ। ਮੈਨੂੰ ਇਸ ਰੀਤ ਦਾ ਪਤਾ ਸੀ ਤੇ ਮੈਂ ਇਸ ਨੂੰ ਆਪਣੇ ਮਨ ਨਾਲ ਚੁਣਿਆ। ਮੈਂ ਇਸ ਰਿਸ਼ਤੇ ਤੇ ਪੂਰਾ ਵਿਸ਼ਵਾਸ ਕਰਦੀ ਹਾਂ। ਬਾਕੀ ਦੋਸਤੋ, ਦੱਸ ਦਈਏ ਕਿ ਇੱਦਾਂ ਦੇ ਹੋਰ ਵੀ ਵਿਆਹ ਟਰਾਂਸਗਿਰੀ ਖੇਤਰ ਦੇ ਪਿੰਡਾਂ ਵਿੱਚ ਚੁੱਪਚਾਪ ਹੁੰਦੇ ਹਨ, ਪਰ ਇਹਨਾਂ ਨੇ ਕੋਈ ਲੁਕੋ ਨਹੀਂ ਰੱਖਿਆ ਤੇ ਜਿਵੇਂ ਬਾਕੀ ਵਿਆਹ ਹੁੰਦੇ ਹਨ, ਉੱਦਾਂ ਹੀ ਸਾਰੇ ਭੈਣ ਭਰਾਵਾਂ ਰਿਸ਼ਤੇਦਾਰਾਂ ਦੀ ਮੌਜੂਦਗੀ ਵਿੱਚ ਹੀ ਵਿਆਹ ਕਰਵਾਇਆ। ਸ਼ਲਾਈ ਪਿੰਡ ਦੇ ਇੱਕ ਨਿਵਾਸੀ ਨੇ ਦੱਸਿਆ ਕਿ ਸਾਡੇ ਪਿੰਡ ਦੀਆਂ ਲਗਭਗ ਇੱਦਾਂ ਦੀਆਂ ਤੀਹ ਉਦਾਹਰਨਾਂ ਹਨ, ਜਿੱਥੇ ਦੋ ਜਾਂ ਤਿੰਨ ਭਰਾਵਾਂ ਨੇ ਇੱਕ ਹੀ ਕੁੜੀ ਨਾਲ ਵਿਆਹ ਕਰਵਾਏ ਹਨ, ਪਰ ਇਹ ਸਾਰੇ ਵਿਆਹ ਲੁਕ ਛਿਪ ਕੇ ਚੁੱਪਚਾਪ ਹੋਏ ਸਨ। ਪਰ ਜਿਹੜਾ ਹੁਣ ਇਹ ਵਿਆਹ ਹੋਇਆ ਹੈ, ਇਹ ਪੂਰੇ ਤਿੰਨ ਦਿਨ ਚੱਲਿਆ ਤੇ ਕੋਈ ਲੁਕਾਓ ਨਹੀਂ ਰੱਖਿਆ ਗਿਆ।